ਸਰ ਸਕਦਾ, ਤਾਂ ਫਿਰ ਮੈਂ ਇੰਨੀ ਵੱਡੀ ਗੱਡੀ ਕਿਉਂ ਲੈ ਕੇ ਜਾਣਾ ਜਿਹਦੇ ਨਾਲ ਪ੍ਰਦੂਸ਼ਣ ਵੱਧਦਾ? ਅਸੀਂ ਕਹਿੰਦੇ ਨਹੀਂ ਜੀ, ਅਸੀਂ ਤਾਂ ਪੇ ਕਰ ਦਿੱਤਾ ਸਰਕਾਰ ਨੂੰ, ਪਰ ਧੂੰਆਂ ਤੇ ਰਲ ਰਿਹਾ ਨਾ ਹਵਾ ਦੇ ਵਿੱਚ। ਜਾਂ ਤੇ ਫਿਰ ਉਧਰ ਸਰਕਾਰਾਂ ਵੀ ਕੰਮ ਕਰਨ ਵੀ ਅਸੀਂ ਦਰਖਤ ਲਾ ਰਹੇ ਹਾਂ, ਵਾਤਾਵਰਣ ਦੀ ਸੰਭਾਲ ਕੀਤੀ ਜਾ ਰਹੀ। ਹੁਣ ਤੁਸੀਂ ਅੱਜ ਤੋਂ ਤੀਹ ਚਾਲੀ ਸਾਲ, ਪੰਜਾਹ ਸਾਲ ਪਿੱਛੇ ਜਾਓ, ਉਦੋਂ ਵਾਤਾਵਰਣ ਇੰਨਾ ਸ਼ੁੱਧ ਕਿਉਂ ਹੁੰਦਾ ਸੀ? ਉਦੋਂ ਲੋਕਾਂ ਨੂੰ ਬਿਮਾਰੀਆਂ ਕਿਉਂ ਘੱਟ ਲੱਗਦੀਆਂ ਸੀ? ਕਿਉਂਕਿ ਉਸ ਸਮੇਂ ਇੰਨੇ ਵਹੀਕਲ ਨਹੀਂ ਸੀ ਹੁੰਦੇ, ਇੰਨੇ ਆਵਾਜਾਈ ਦੇ ਸਾਧਨ ਨਹੀਂ ਸੀ ਹੁੰਦੇ। ਮੈਂ ਤੇ ਖੁਦ ਸਾਈਕਲਾਂ ਤੇ ਜਾ ਜਾ ਕੇ ਡਿਊਟੀਆਂ ਲਾਉਂਦਾ ਰਿਹਾ। ਅੱਜ ਹਰੇਕ ਘਰ ਦੇ ਵਿੱਚ ਦੋ ਦੋ ਮੋਟਰਸਾਈਕਲ ਨੇ, ਦੋ ਦੋ ਗੱਡੀਆਂ ਨੇ, ਪਰ ਸਾਡੇ ਭਾਰਤ ਵਿੱਚ ਇੱਦਾਂ ਦਾ ਕਾਨੂੰਨ ਵੀ ਨਹੀਂ ਬਣਿਆ ਵੀ ਜੇ ਮੰਨ ਲਓ ਸੱਤ ਸੀਟਾਂ ਵਾਲੀ ਗੱਡੀ ਹੈ ਤਾਂ ਉਹਦੇ ਤੇ ਓਨੇ ਬੰਦੇ ਸਫ਼ਰ ਕਰਨ, ਇੱਕ ਬੰਦਾ ਇੰਨੀ ਵੱਡੀ ਗੱਡੀ ਲੈ ਕੇ ਇਕੱਲੇ ਹੀ ਜਾ ਰਿਹਾ, ਨਾਲ ਤੇ ਤੇਲ ਫੂਕ ਰਿਹਾ, ਉਹਦਾ ਵੀ ਅਸਰ ਲੋਕਾਂ ਤੇ ਪੈਣਾ ਤੇ ਨਾਲੇ ਪ੍ਰਦੂਸ਼ਣ ਵੱਧ ਰਿਹਾ। ਕੋਈ ਧਿਆਨ ਨਹੀਂ ਸਾਡਾ ਇਹਨਾਂ ਇਹਨਾਂ ਗੱਲਾਂ ਵੱਲ। ਹੁਣ ਬਹੁਤਿਆਂ ਥਾਵਾਂ ਤੇ ਵੀ ਇੱਕ ਦੋ ਦਿਨ ਜਿਹੜਾ ਉਹ ਵਹੀਕਲ ਬੰਦ ਕੀਤੇ ਜਾਂਦੇ ਆ ਵੀ ਇਹ ਪ੍ਰਦੂਸ਼ਣ ਘੱਟ ਜਾਏ। ਜੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਆਪਣਾ ਯੋਗਦਾਨ ਪਾ ਦਈਏ, ਸਾਧਨਾਂ ਦੀ ਸੀਮਤ ਵਰਤੋਂ ਕਰੀਏ, ਲੋੜ ਪੈਣ ਤੇ ਵਰਤੋਂ ਕਰੀਏ, ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਵਿੱਚ ਅਸੀਂ ਆਪਣਾ ਜਿਹੜਾ ਬਣਦਾ ਯੋਗਦਾਨ ਪਾ ਸਕਦੇ ਹਾਂ।
ਮਾਛਾ ਕਛ ਉਛਰਤ ਸਵਛ ਵਿਸਾਲਾ।
ਹੁਣ ਗੁਰਮੁਖੋ ਗੁਰੂ ਸਾਹਿਬਾਨਾਂ ਨੇ ਆਪਣਾ ਜਿਹੜਾ ਟਿਕਾਣਾ ਸੀ ਉਹ ਜਲ ਦੇ ਸਰੋਤਾਂ ਦੇ ਨੇੜੇ ਕਿਉਂ ਕੀਤਾ? ਕਿਉਂਕਿ ਸਤਿਗੁਰੂ ਜੀ ਕੁਦਰਤ ਨਾਲ ਜੁੜੇ ਹੋਏ ਸੀ। ਪਹਿਲਾਂ ਵੀ ਆਪਾਂ ਸ਼ਬਦ ਪੜ੍ਹੇ ਹਨ, ਬਲਿਹਾਰੀ ਕੁਦਰਤ ਵਸਿਆ। ਉਹਨਾਂ ਨੇ ਸਾਨੂੰ ਕੁਦਰਤ ਵਿੱਚੋਂ ਕਾਦਰ ਦੇ ਦੀਦਾਰ ਕਰਨੇ ਸਿਖਾਏ। ਇੱਕ ਬਚਨ ਅਸੀਂ ਬਾਣੀ ਦਾ ਪੜ੍ਹਦੇ ਹਾਂ, ਨਾਨਕ ਸੱਚ ਦਾਤਾਰ ਸਨਾਖਤ ਕੁਦਰਤੀ। ਹੁਣ ਸਾਡੇ ਕੋਲ ਸਨਾਖਤੀ ਕਾਰਡ ਹੁੰਦਾ ਨਾ, ਪਰ ਰੱਬ ਦੀ ਸਨਾਖਤ ਕੀ ਹੈ? ਰੱਬ ਦੀ ਬਣਾਈ ਹੋਈ ਕੁਦਰਤ, ਰੱਬ ਦੀ ਪੈਦਾ ਕੀਤੀ ਹੋਈ ਬਨਸਪਤੀ, ਰੱਬ ਦੇ ਪੈਦਾ ਕੀਤੇ ਹੋਏ ਪਾਣੀ ਦੇ ਸਰੋਤ। ਹੁਣ ਤੁਸੀਂ ਵੇਖੋ ਵੀ ਏਡੇ ਏਡੇ ਸਮੁੰਦਰ ਨੇ, ਏਡੀਆਂ ਏਡੀਆਂ ਨਦੀਆਂ ਨੇ, ਜਿਨ੍ਹਾਂ ਵਿੱਚ ਰਹਿਣ ਵਾਲੇ ਜੀਵਾਂ ਦਾ ਕੋਈ ਅੰਤ ਹੀ ਨਹੀਂ। ਬਾਣੀ ਦਾ ਬਚਨ ਵੀ ਆ, ਬਿਆਲੀਸ ਲੱਖ ਜੀ ਜਲ ਮੈਂ ਹੋਤੇ ਬੀਠਲ ਭੈਲਾ ਕਾਏ ਕਰੋ। ਵੀ ਬਿਆਲੀ ਲੱਖ ਜੋਨੀ ਅਣਗਿਣਤ ਜੋਨੀ ਆ। ਇਹਦਾ ਭਾਵ ਇਹ ਨਹੀਂ ਵੀ ਗਿਣਤੀ ਬਿਆਲੀ ਲੱਖ ਹੀ ਹੈ। ਮਹਾਰਾਜ ਨੇ ਉਦਾਹਰਨਾਂ ਦਿੱਤੀ ਵੀ ਜੇ ਇੰਨੀਆਂ ਜੂਨਾਂ ਪਾਣੀ ਵਿੱਚ ਰਹਿੰਦੀਆਂ ਨੇ, ਜੇ ਪਾਣੀ ਵਿੱਚ ਰਹਿ ਕੇ ਉਹਨਾਂ ਨੂੰ ਮੁਕਤੀ ਨਹੀਂ ਮਿਲੀ, ਤੇ ਤੂੰ ਪੁਜਾਰੀ ਦੇ ਕਹੇ ਤੇ ਕਿਸੇ ਖਾਸ ਨਦੀ ਨਾਲੇ ਵਿੱਚ ਜਾ ਕੇ ਕਿਸੇ ਖਾਸ ਥਿੱਥ ਤੇ ਇਸ਼ਨਾਨ ਕਰ ਲਵੇਂ ਤੇ ਤੈਨੂੰ ਮੁਕਤੀ ਕਿੱਦਾਂ ਮਿਲ ਸਕਦੀ? ਕਿਉਂਕਿ ਨਹਾਵਨ ਕੋ ਤੀਰਥ ਘਣੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ।
ਕਿੰਨੇ ਬਚਨ ਨੇ ਬਾਣੀ ਵਿੱਚ, ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਇ ਨਰ, ਫਿਰ ਫਿਰ ਜੂਨੀ ਆਵੈ। ਪਰ ਸਤਿਗੁਰ ਜੀ ਜਿਹੜੇ ਹੈ ਨਾ, ਉਹ ਪਾਣੀ ਦੇ ਸਰੋਤਾਂ ਦੇ ਨੇੜੇ ਟਿਕਾਣਾ ਤਾਂ ਕਰਦੇ ਐ ਵੀ ਕੁਦਰਤ ਦੇ ਆਨੰਦ ਨੂੰ ਮਾਣਿਆ ਜਾਵੇ। ਪਰ ਅੱਜ ਅਸੀਂ ਪਤਾ ਕਿੰਨਾ ਚੀਜ਼ਾਂ ਵਿੱਚੋਂ ਆਨੰਦ ਲੱਭਦੇ ਹਾਂ? ਅਸੀਂ ਉਹਨਾਂ ਚੀਜ਼ਾਂ ਵਿੱਚੋਂ ਆਨੰਦ ਲੱਭਦੇ ਹਾਂ ਜਿਹੜੀਆਂ ਵਕਤੀ ਤੌਰ ਤੇ ਨੇ, ਕੋਈ ਮੋਬਾਇਲ ਵਿੱਚੋਂ, ਕੋਈ ਟੀ ਵੀ ਵੇਖ ਕੇ, ਕੋਈ ਦੁਨਿਆਵੀ ਚੀਜ਼ਾਂ ਵੇਖ ਕੇ। ਪਰ ਜੇ ਅਸੀਂ ਕੁਦਰਤ ਨਾਲ ਜੁੜੀਏ, ਕੁਦਰਤ ਵਿੱਚੋਂ ਸਾਨੂੰ ਉਹ ਆਨੰਦ ਮਿਲੇਗਾ ਜਿਹੜਾ ਤੁਹਾਨੂੰ ਕਿਤੇ ਨਹੀਂ ਮਿਲਣਾ। ਹੁਣ ਵੀ ਤੁਸੀਂ ਵੇਖੋ, ਕਦੇ ਸ਼ਾਮਾਂ ਦਾ ਵਕਤ ਹੋਵੇ, ਠੰਡੀ ਹਵਾ ਦਾ ਹਵਾ ਵਗਦੀ ਹੋਵੇ, ਤੁਸੀਂ ਇੱਦਾਂ ਰਸਤੇ ਵਿੱਚ ਜਾਓਗੇ ਨਾ, ਖੇਤਾਂ ਵਿੱਚ ਘੁੰਮੋਗੇ ਜਿੱਥੇ ਹਰਿਆਵਲ ਹੈ, ਤੇ ਮਨ ਨੂੰ ਇੱਕ ਵੱਖਰਾ ਜਿਹਾ ਸਕੂਨ ਮਿਲਦਾ, ਇੱਕ ਵੱਖਰਾ ਜਿਹਾ ਆਨੰਦ ਪ੍ਰਾਪਤ ਹੁੰਦਾ। ਕਹਿੰਦੇ ਇਸ ਕਰਕੇ ਸਤਿਗੁਰੂ ਜੀ ਜਿਹੜੇ ਹੈ ਨਾ, ਉਹਨਾਂ ਨੇ ਜਲ ਦੇ ਨੇੜੇ ਟਿਕਾਣਾ ਕੀਤਾ ਹੈ।
ਸੁੰਦਰ ਹੁਤਾ ਸਥਾਨ ਉਤੰਗਾ।
ਕਹਿੰਦੇ ਭਾਈ ਇੱਕ ਤੇ ਦਰਖਤਾਂ ਦੀ ਸੰਘਣੀ ਛਾਂ ਹੈ ਤੇ ਦੂਸਰਾ ਕੋਲ ਦੀ ਪਾਣੀ ਦਾ ਤੇਜ਼ ਵਹਾਅ ਵਗਦਾ। ਕਹਿੰਦੇ ਤਾਂ ਕਰਕੇ ਇਹ ਜਿਹੜੀ ਜਗ੍ਹਾ ਬੜੀ ਸੁੰਦਰ ਹੈ ਤੇ ਮਨ ਨੂੰ ਪ੍ਰਭਾਵਿਤ ਕਰਦੀ ਹੈ। ਤੁਸੀਂ ਵੀ ਕਹਿੰਦੇ ਹੋ ਸਾਡੇ ਜਿਹੜੇ ਲੋਕ ਹੈ ਉਹ ਕਿੰਨੀਆਂ ਦੂਰ ਥਾਵਾਂ ਤੇ ਜਾਂਦੇ ਆ ਸੈਰ ਕਰਨ ਵਾਸਤੇ, ਕੁਦਰਤ ਦੇ ਨਜ਼ਾਰੇ ਦੇਖਣ ਵਾਸਤੇ। ਕਿੰਨਾ ਚੰਗਾ ਹੋਵੇ ਜੇ ਉੱਦਾਂ ਦਾ ਮਾਹੌਲ ਅਸੀਂ ਆਪਣੇ ਪਿੰਡਾਂ ਵਿੱਚ ਆਪਣੇ ਆਲੇ ਦੁਆਲੇ ਪੈਦਾ ਕਰੀਏ, ਜਿੱਥੇ ਅਸੀਂ ਰੋਜ਼ ਕੁਦਰਤ ਵਿੱਚ ਰਹਿ ਕੇ ਕੁਦਰਤ ਦੇ ਨੇੜੇ ਹੋ ਕੇ ਆਨੰਦ ਮਾਣ ਸਕੀਏ।
ਸਿਕਤਾ ਮਰਿੰਦਲ ਭੁੱਲਣ ਜਨ ਗੰਗਾ।
ਕਹਿੰਦੇ ਉਸ ਵੇਲੇ ਗੰਗਾ ਆਦਿਕ ਜਿਹੜੀਆਂ ਨਦੀਆਂ ਨੇ, ਇਹਨਾਂ ਦਾ ਜਲ ਵਗਦਾ ਸੀ।
ਲਲਤ ਸੋ ਥਲ ਪਿਖ ਬੈਠੈ ਜਾਈ।
ਕਹਿੰਦੇ ਸਤਿਗੁਰੂ ਜੀ ਉਸ ਵੇਲੇ ਇਸ ਜਗ੍ਹਾ ਤੇ ਜਾ ਕਰ ਬੈਠ ਗਏ।
ਸ੍ਰੀ ਅੰਗਦ ਸੇਵਕ ਸੁਖਦਾਈ।
ਤੇ ਕਹਿੰਦੇ ਗੁਰੂ ਅਮਰਦਾਸ ਜੀ ਜਿਹੜੇ ਆਪਣੇ ਗੁਰੂ ਦੇ ਚਰਨਾਂ ਨਾਲ ਜੁੜ ਕਰਕੇ ਸੁਖ ਮਾਣਦੇ ਪਏ ਨੇ।
ਲੋਚਨ ਪੁੱਟਤ ਅੰਮ੍ਰਿਤ ਰੂਪਾ।
ਕਹਿੰਦੇ ਇੱਦਾਂ ਲੱਗਦਾ ਜਿਵੇਂ ਉਹਨਾਂ ਦੇ ਨੇਤਰਾਂ ਦੇ ਵਿੱਚੋਂ ਪ੍ਰੇਮ ਜਿਹੜਾ ਡੁੱਲ ਡੁੱਲ ਪੈਂਦਾ ਹੋਵੇ,
ਕਰਤਾ ਪਾਨ ਸ੍ਰੀ ਅਮਰ ਅਨੂਪਾ।
ਕਿਉਂਕਿ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਇੰਜ ਲੱਗਦਾ ਜਿਵੇਂ ਨਾਮ ਰੂਪੀ ਅੰਮ੍ਰਿਤ ਪੀ ਰਹੇ ਹਨ।
ਤ੍ਰਿਪਤ ਨਾ ਹੋਤ ਹੇਰ ਜਨ ਜੀਵਤ।
ਕਿਉਂਕਿ ਸਤਿਗੁਰਾਂ ਨੂੰ ਵੇਖ ਕਰਕੇ ਜਿਹੜੇ ਬਹੁਤ ਜੀਵ ਹੈ ਨਾ, ਉਹ ਤ੍ਰਿਪਤ ਨਹੀਂ ਹੁੰਦੇ। ਭਾਵ ਗੁਰੂ ਦੇ ਸਿੱਖ ਦੇ ਮਨ ਵਿੱਚ ਇਹ ਭਾਵਨਾ ਹੁੰਦੀ ਹੈ ਕਿ ਮੈਂ ਵਾਰ-ਵਾਰ ਗੁਰੂ ਦੇ ਦੀਦਾਰ ਕਰਾਂ।
ਅਤ ਹਰਖਤ ਚਿਤ ਸ਼ਾਂਤੀ ਥੀਵਤ।
ਕਵੀ ਜੀ ਕਹਿੰਦੇ ਐ, ਜਦੋਂ ਅਮਰਦਾਸ ਜੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਿਲੇ, ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਬਾਣੀ ਦੇ ਬਚਨ ਸੁਣੇ, ਉਹਨਾਂ ਦੇ ਸ਼ਬਦਾਂ ਦੇ ਨਾਲ ਸਾਂਝ ਪਾਈ, ਕਹਿੰਦੇ ਉਹਨਾਂ ਨੂੰ ਮਨ ਕਰਕੇ ਬੜੀ ਸ਼ਾਂਤੀ ਮਿਲੀ।
ਨੀਚੈ ਥਲ ਸਖ ਸਨਮੁਖ ਹੋਏ ਵੈਸੇ।
ਪਰ ਅਮਰਦਾਸ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਬਰਾਬਰ ਨਹੀਂ ਬੈਠੇ, ਸਤਿਗੁਰਾਂ ਤੋਂ ਨੀਵੇਂ ਹੋ ਕੇ ਬੈਠੇ ਹਨ।
ਵਾਸ ਦੇਵ ਅਰਜਨ ਜੁਗ ਜੈਸੇ।
ਕਹਿੰਦੇ ਜਿਵੇਂ ਅਰਜਨ ਜੀ ਜਿਹੜੇ ਆ ਨਾ ਕ੍ਰਿਸ਼ਨ ਦੇ ਕੋਲ ਬੈਠੇ ਹੋਵਣ।
ਮਹਿਮਾ ਮਹਾ ਲਖੀ ਨਹਿ ਪਰੈ।
ਤੇ ਨਾਲ ਹੀ ਕਬੂ ਕਵੀ ਜੀ ਕਹਿੰਦੇ ਐ, ਸਤਿਗੁਰਾਂ ਦੀ ਜਿਹੜੀ ਮਹਿਮਾ ਹੈ ਨਾ, ਉਹਨੂੰ ਲਖਿਆ ਨਹੀਂ ਜਾ ਸਕਦਾ।
ਅੰਮ੍ਰਿਤ ਬਚਨ ਗਿਆਨ ਰਸ ਭਰੈ।
ਗੁਰਮੁਖੋ, ਫਿਰ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗਿਆਨ ਰਸ ਨਾਲ ਭਰੇ ਹੋਏ ਅੰਮ੍ਰਿਤਮਈ ਜਿਹੜੇ ਬਚਨ ਸਨ, ਉਹ ਕਹਿਣੇ ਕੀਤੇ।
ਹੇ ਪੁਰਖਾ ਤੁਮ ਹੋ ਮਮ ਰੂਪ।
ਤੇ ਮਹਾਰਾਜ ਨੇ ਬਚਨ ਕੀਤਾ, ਹੇ ਪੁਰਖਾ ਤੁਮ ਹੋ ਮਮ ਰੂਪ। ਆਖਿਆ ਤੁਸੀਂ ਮੇਰਾ ਰੂਪ ਹੋ, ਕਿਉਂਕਿ ਤੁਹਾਡੇ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ।
ਭੇਦ ਨਾ ਜਾਣੋ ਤਨਕ ਨੂਪ।
ਜਿਵੇਂ ਬਾਣੀ ਦਾ ਬਚਨ ਹੈ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਗੁਰੂ ਸਿੱਖ, ਸਿੱਖ ਗੁਰੂ ਹੈ ਏਕੋ, ਗੁਰ ਉਪਦੇਸ਼ ਚਲਾਏ। ਤੇ ਮਹਾਰਾਜ ਕਹਿੰਦੇ ਹੁਣ ਸਾਡੇ ਵਿੱਚ ਕੋਈ ਭੇਦ ਨਹੀਂ ਰਹਿਆ,
ਸਦਾ ਹਿਰਦੈ ਬਸਤ ਹੋ ਮੇਰੇ।
ਕਿਉਂਕਿ ਤੁਹਾਡਾ ਜਿਹੜਾ ਪ੍ਰੇਮ ਹੈ ਨਾ, ਉਸ ਕਰਕੇ ਤੁਸੀਂ ਸਦਾ ਹੀ ਮੇਰੇ ਹਿਰਦੇ ਵਿੱਚ ਵਸਦੇ ਹੋ। ਜਿਹੜਾ ਤੁਹਾਡੇ ਚੇਤੇ ਵਿੱਚ ਹੋਵੇ ਉਹ ਦੂਰ ਹੁੰਦਿਆਂ ਵੀ ਨੇੜੇ ਹੈ, ਪਰ ਜਿਹੜਾ ਚੇਤੇ ਵਿੱਚ ਭੁੱਲ ਜਾਏ ਉਹ ਨੇੜੇ ਹੁੰਦਿਆਂ ਵੀ ਦੂਰ ਹੈ। ਤੇ ਮਹਾਰਾਜ ਕਹਿੰਦੇ ਮੈਂ ਹਰ ਸਮੇਂ ਤੁਹਾਡੇ ਨੇੜੇ ਹਾਂ, ਕਿਉਂਕਿ ਤੁਸੀਂ ਮੇਰੇ ਹਿਰਦੇ ਵਿੱਚ ਵਸਦੇ ਹੋ।
ਤੁਝ ਸਾ ਪਿਆਰ ਸਦੀਵ ਬਡੇਰੇ।
ਤੇ ਮਹਾਰਾਜ ਕਹਿੰਦੇ ਤੁਹਾਡੇ ਨਾਲ ਸਾਡਾ ਸਦੀਵੀ ਪਿਆਰ ਹੈ, ਵਕਤੀ ਪਿਆਰ ਨਹੀਂ। ਇੱਕ ਗੱਲ ਚੇਤੇ ਰੱਖਿਓ, ਜਿਹੜੇ ਰਿਸ਼ਤੇ ਵਕਤੀ ਹੁੰਦੇ ਆ ਨਾ, ਉਹ ਬਹੁਤਾ ਟਾਈਮ ਨਹੀਂ ਚੱਲਦੇ, ਉਹ ਟੁੱਟ ਜਾਂਦੇ। ਭਾਵੇਂ ਕੋਈ ਪਰਿਵਾਰਕ ਰਿਸ਼ਤਾ ਹੋਵੇ, ਭਾਵੇਂ ਸਿੱਖ ਤੇ ਗੁਰੂ ਦਾ ਰਿਸ਼ਤਾ ਹੋਵੇ, ਜੇ ਅਸੀਂ ਕੇਵਲ ਵਕਤੀ ਤੌਰ ਤੇ ਗੁਰੂ ਨੂੰ ਚੇਤੇ ਕਰੀਏ, ਜੇ ਲੋੜ ਵੇਲੇ ਗੁਰੂ ਨੂੰ ਚੇਤੇ ਕਰੀਏ। ਮੈਂ ਤੇ ਹਮੇਸ਼ਾ ਕਹਿਣਾ ਹੁੰਦਾ, ਭਾਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੇਵਲ ਮਰਨੇ ਪਰਨੇ ਵਾਸਤੇ ਨਹੀਂ, ਜੇ ਸਾਡਾ ਗੁਰੂ ਨਾਲ ਸਦੀਵੀ ਪਿਆਰ ਹੈ ਨਾ, ਤਾਂ ਸਾਨੂੰ ਸਦੀ ਗੁਰੂ ਦੀ ਵਿਚਾਰਧਾਰਾ ਦੇ ਮੁਤਾਬਕ, ਗੁਰੂ ਦੀ ਮੱਤ ਮੁਤਾਬਕ ਚੱਲਣਾ ਚਾਹੀਦਾ। ਕਦੇ ਵੀ ਗੁਰੂ ਦੇ ਬਚਨਾਂ ਤੋਂ ਦੂਰ ਨਹੀਂ ਹੋਣਾ ਚਾਹੀਦਾ।
ਆਤਮ ਗਿਆਨ ਸਦੀਵ ਵਿਚਾਰਾ।
ਤੇ ਮਹਾਰਾਜ ਕਹਿੰਦੇ ਜਿੱਥੇ ਸੰਸਾਰ ਦਾ ਗਿਆਨ ਹੋਣਾ ਜ਼ਰੂਰੀ ਹੈ, ਉੱਥੇ ਸਭ ਤੋਂ ਜ਼ਰੂਰੀ ਹੈ ਆਤਮਿਕ ਗਿਆਨ ਹੋਣਾ, ਕਿਉਂਕਿ ਸੰਸਾਰਿਕ ਗਿਆਨ ਤੇ ਸਾਨੂੰ ਸੰਸਾਰ ਵਿੱਚੋਂ, ਕਿਤਾਬਾਂ ਵਿੱਚੋਂ ਮਿਲ ਜਾਂਦਾ, ਪਰ ਜਿਹੜਾ ਆਤਮਿਕ ਗਿਆਨ ਹੈ ਨਾ, ਜਿਹਦੇ ਨਾਲ ਜੁੜ ਕੇ ਆਤਮਿਕ ਜੀਵਨ ਦੀ ਪ੍ਰਾਪਤੀ ਹੋਣੀ ਹੈ, ਉਹ ਤੇ ਗੁਰੂ ਨਾਲ ਜੁੜ ਕੇ ਹੀ ਪ੍ਰਾਪਤ ਹੁੰਦਾ ਹੈ।
ਨਾਨਾ ਭੇਦ ਹਿਰਦੈ ਨਿਰਵਾਰਾ।
ਨਾਨਾ ਦਾ ਅਰਥ ਹੁੰਦਾ ਹੋਰ ਜਿਹੜੇ ਮਨ ਵਿੱਚ ਭੇਦ ਹਨ, ਜਿਹੜੇ ਮਨ ਵਿੱਚ ਕਈ ਤਰ੍ਹਾਂ ਦੇ ਵੱਖਰੇ ਖਿਆਲ ਹੈ, ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਦੂਰ ਕਰ ਦੇਵੋ।
ਦੇਹਨ ਕੇਰ ਸਨੇਹ ਆਛੇਹਾ।
ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਆਪਣੇ ਹਿਰਦੇ ਵਿੱਚੋਂ ਦੂਰ ਕਰ ਦੇਣਾ, ਕਿਉਂਕਿ ਸਰੀਰ ਦੇ ਨਾਲ ਜਿਹੜਾ ਨਾ ਟੁੱਟਣ ਵਾਲਾ ਅਸਲ ਵਿੱਚ ਉਹੀ ਸੱਚਾ ਪਿਆਰ ਹੈ।
ਮਿਥਿਆ ਹੈ ਨ ਰਾਖੋ ਇਹਾ।
ਤੇ ਮਹਾਰਾਜ ਕਹਿੰਦੇ ਉਹਨੂੰ ਮਿਥਿਆ ਜਾਣ ਕੇ ਛੱਡ ਦਿਓ, ਉਹਦੇ ਨਾਲ ਕਦੇ ਨਹੀਂ ਰਹਿਣਾ।
ਆਦ ਅੰਤ ਮੈਂ ਜੋ ਨੈ ਪਤਿਆ।
ਤੇ ਮਹਾਰਾਜ ਕਹਿੰਦੇ ਜਿਸ ਪਰਮਾਤਮਾ ਦਾ ਨਾ ਆਦਿ ਹੈ ਤੇ ਨਾ ਕੋਈ ਅੰਤ ਹੈ।
ਮਧਿਆ ਸਤਿਆ ਸੋ ਕੈਸੇ ਲਹਤ।
ਤੇ ਮਹਾਰਾਜ ਕਹਿੰਦੇ ਆ ਜਿਹੜੇ ਅੰਤ ਆਦਿ ਵਿੱਚ ਨਹੀਂ ਪੈਂਦੇ ਨਾ, ਉਹ ਮੱਧ ਵਾਲੇ ਸੱਚ ਨੂੰ ਕਿਵੇਂ ਪ੍ਰਾਪਤ ਕਰ ਲੈਣਗੇ? ਭਾਵ ਜਿਹੜੇ ਗੁਰੂ ਦੇ ਨੇੜੇ ਹੋ ਕੇ ਨਹੀਂ ਬੈਠਦੇ, ਜਿਹੜੇ ਗੁਰੂ ਦੀ ਮੱਤ ਧਾਰਨ ਨਹੀਂ ਕਰਦੇ, ਉਹਨਾਂ ਨੂੰ ਜੀਵਨ ਦੀ ਜਿਹੜੀ ਅਸਲੀਅਤ ਹੈ ਉਹ ਕਦੇ ਸਮਝ ਨਹੀਂ ਪੈਂਦੀ, ਕਿਉਂਕਿ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ, ਤਤੈ ਸਾਰ ਨਾ ਜਾਣੀ ਗੁਰ ਬਾਝੋਂ, ਤਤੈ ਸਾਰ ਨਾ ਜਾਣੀ, ਤੇਹੀ ਗੁਣੀ ਸੰਸਾਰ ਭਰਮ ਸੁਤਾ, ਸੁਤਿਆਂ ਰੈਣ ਬਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਆਓ ਗੁਰਮੁਖੋ, ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ ਜੀਵਨ ਦੀ ਅਸਲੀਅਤ ਦੀ ਜਿਹੜੀ ਸਮਝ ਹੈ ਉਹ ਗੁਰੂ ਦੀ ਸੰਗਤ ਦੇ ਰਾਹੀਂ ਪ੍ਰਾਪਤ ਹੋਵੇ। ਅਸੀਂ ਵੀ ਗੁਰੂ ਦੇ ਚਰਨਾਂ ਦੇ ਨਾਲ ਸੱਚਾ ਪਿਆਰ ਪਾ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾ ਸਕੀਏ। ਆਓ ਇੱਥੇ ਤੱਕ ਆਪਾਂ ਨੇ ਰਲ ਮਿਲ ਕੇ ਸਤਿਗੁਰਾਂ ਦੇ ਜੀਵਨ ਇਤਿਹਾਸ ਦੀ ਵਿਚਾਰ ਕੀਤੀ ਹੈ, ਜਿਵੇਂ ਸਤਿਗੁਰਾਂ ਨੇ ਵਿਚਾਰ ਕਰਾਈ ਹੈ, ਕਿਉਂਕਿ ਮਹਾਰਾਜ ਕਹਿੰਦੇ ਭਾਈ ਅਸਲ ਵਿੱਚ ਸਾਡੇ ਕੋਲ ਮਤ ਸੁਮਤ ਨਹੀਂ ਹੈ। ਜਿਵੇਂ ਜਿਵੇਂ ਸਤਿਗੁਰੂ ਜੀ ਮਤ ਸੁਮਤ ਦਿੰਦੇ ਹੈ, ਜਿਉ ਬੁਲਾਵੇ ਤਿਉ ਬੋਲਾਂ ਸੁਆਮੀ, ਕੁਦਰਤ ਕਵਨ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਜੀ ਦੇ ਨਾਲ ਇਤਿਹਾਸ ਦੀ ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਅਸੀਂ ਵੀ ਸਤਿਗੁਰਾਂ ਦੇ ਜੀਵਨ ਇਤਿਹਾਸ ਤੋਂ ਸੇਧ ਲੈ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਤਰ੍ਹਾਂ ਗੁਰੂ ਦੇ ਨਾਲ ਸੱਚਾ ਸਦੀਵੀ ਪਿਆਰ ਪਾਈਏ, ਤਾਂ ਜੋ ਜਿੱਥੇ ਵੀ ਅਸੀਂ ਜਾਈਏ ਤਾਂ ਗੁਰੂ ਸਾਨੂੰ ਚੇਤੇ ਰਵੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ ਵਾਲੀ ਜਿਹੜੀ ਅਵਸਥਾ ਹੈ ਸਾਨੂੰ ਸਤਿਗੁਰਾਂ ਦੇ ਦਰ ਤੋਂ ਪ੍ਰਵਾਨ ਹੋਵੇ। ਸਾਹਿਬ ਜੀ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਸਤਿਗੁਰਾਂ ਦੇ ਦਰ ਤੇ ਪ੍ਰਵਾਨ ਹੋਵੇ। ਆਓ ਅਗਲਾ ਪ੍ਰਸੰਗ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਨਾ। ਆਪ ਜੀ ਇਸੇ ਤਰ੍ਹਾਂ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਗੁਰੂ ਘਰ ਦੇ ਮਹਾਨ ਕੀਰਤਨੀਆਂ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਸੁਣ ਕੇ ਆਨੰਦ ਪ੍ਰਾਪਤ ਕਰੋ ਜੀ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।